ਜੀ APNA TEHSILDAR YouTube channel, APNA TEHSILDAR YouTube channel ਤੇ ਤੁਸੀਂ ਦੇਖਦੇ ਹੋ ਕਿ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਸੇਵਾਵਾਂ ਕਿਵੇਂ ਅਪਲਾਈ ਕੀਤੀਆਂ ਜਾ ਸਕਦੀਆਂ ਹਨ। ਪੰਜਾਬ ਸਰਕਾਰ ਦੀਆਂ ਬਹੁਤ ਸੇਵਾਵਾਂ ਆਨਲਾਈਨ ਅਪਲਾਈ ਕੀਤੀਆਂ ਜਾ ਸਕਦੀਆਂ ਹਨ। ਇਸ ਦਾ ਅੱਜ ਅਸੀਂ ਦੇਖਾਂਗੇ ਤੁਸੀਂ General Caste Certificate, ਆਮ ਜਾਤੀ ਸਰਟੀਫਿਕੇਟ ਕਿਵੇਂ ਅਪਲਾਈ ਕਰ ਸਕਦੇ ਹਾਂ। ਇਸ ਦੇ ਤਿੰਨ ਤਰੀਕੇ ਹੋ ਸਕਦੇ ਹਨ: ਜਾਂ ਤੁਸੀਂ ਖੁਦ ਅਪਲਾਈ ਕਰੋ, ਜਾਂ ਤੁਸੀਂ ਸੇਵਾ ਕੇਂਦਰ ਤੇ ਜਾਓ, ਜਾਂ ਤੁਸੀਂ ਡੋਰ ਸਟੈਪ ਡਿਲੀਵਰੀ ਲੈ ਲਓ। ਇਹ ਇੰਗਲਿਸ਼ ਵਿੱਚ ਹੈ ਵੈਬਸਾਈਟ। ਇਸ ਨੂੰ ਦੇਖਣ ਲਈ ਤੁਸੀਂ ਗੂਗਲ ਕਰੋ connect.punjab.gov.in। ਇਸ ਨੂੰ Punjabi ਵਿੱਚ ਬਣਾਉਣ ਲਈ ਪੱਪੇ ਨੂੰ ਕਲਿੱਕ ਕਰੋ ਤੇ ਪ੍ਰੋਸੀਡ ਨੂੰ ਕਲਿੱਕ ਕਰ ਦਿਓ। ਅੱਜ ਅਸੀਂ ਦੇਖਣਾ General Caste Certificate ਕਿਵੇਂ ਲੈਣਾ ਹੈ। ਜੇ ਤੁਸੀਂ ਉਹਨਾਂ ਨੂੰ ਘਰ ਵੀ ਬੁਲਾਉਂਦੇ ਹੋ 1076 ਤੇ, ਉਹ ਤੁਹਾਨੂੰ ਪੁੱਛਣਗੇ ਕਿ ਕੁਝ ਖਾਸ ਡਾਕੂਮੈਂਟ ਤੁਹਾਡੇ ਕੋਲੋਂ ਪੁੱਛਣਗੇ ਕਿ ਕਿਆ ਤਿਆਰ ਹਨ। ਅਸੀਂ ਉਹਦੀ ਡਿਟੇਲ ਅੱਗੇ ਦੇਖਦੇ ਹਾਂ। ਜੇ ਤੁਸੀਂ ਆਪ ਅਪਲਾਈ ਕਰਨਾ ਹੋਵੇ ਜਾਂ ਤੁਸੀਂ ਸੇਵਾ ਸਹਾਇਕ ਨੂੰ ਘਰ ਬੁਲਾਉਣ ਲਈ ਉਹਦੀ ਅਪੁਆਇੰਟਮੈਂਟ ਬੁੱਕ ਕਰਨੀ ਹੋਵੇ ਜਾਂ ਸੇਵਾ ਕੇਂਦਰ ਤੇ ਜਾਣ ਲਈ ਵੀ ਟੋਕਨ ਬੁੱਕ ਕਰਨਾ ਹੋਵੇ, ਤਾਂ ਤੁਹਾਨੂੰ ਆਪਣਾ ਲੌਗਇਨ ਬਣਾਉਣਾ ਪਵੇਗਾ, ਇੱਥੇ ਰਜਿਸਟਰ ਹੋਣਾ ਪਵੇਗਾ। ਇਹ ਰਜਿਸਟਰ ਹੋਣ ਲਈ ਇਸ ਬਟਨ ਨੂੰ ਕਲਿੱਕ ਕਰੋ ਤੇ ਤੁਹਾਡੇ ਸਾਹਮਣੇ ਇੱਕ ਵਿੰਡੋ ਆ ਜਾਏਗੀ। ਇਹ ਛੋਟੀ ਜਿਹੀ ਡਿਟੇਲ ਤੁਸੀਂ ਭਰ ਦੋਗੇ ਤੇ ਇਹ ਤੁਸੀਂ ਰਜਿਸਟਰ ਹੋ ਸਕਦੇ ਹੋ। ਰਜਿਸਟਰ ਹੋ ਗਿਆ ਤੁਸੀਂ, ਫਿਰ ਤੁਸੀਂ ਦੁਬਾਰਾ ਵੈਬਸਾਈਟ ਤੇ ਜਾ ਕੇ ਜਾਂ ਖੁਦ ਆਪ ਅਪਲਾਈ ਕਰ ਲਓ, ਜਾਂ ਤੁਸੀਂ ਟੋਕਨ ਬੁੱਕ ਕਰ ਲਓ, ਜਾਂ ਤੁਸੀਂ ਸੇਵਾ ਸਹਾਇਕ ਦੇ ਨਾਲ ਅਪੁਆਇੰਟਮੈਂਟ ਬਣਾ ਲਓ। ਅਸੀਂ ਦੇਖਦੇ ਹਾਂ ਕਿ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਨੇ। ਅਸੀਂ ਦੇਖੀਏ ਜੇ home step delivery, door step delivery ਦੇ ਅਧੀਨ ਇਹ ਆਉਂਦਾ ਹੈ। ਹਾਂ, ਇਹ ਸਾਰੀਆਂ ਸੇਵਾਵਾਂ ਡੋਰ ਸਟੈਪ ਡਿਲੀਵਰੀ ਤੁਹਾਡੇ ਘਰ ਪਹੁੰਚਾਉਂਦੇ ਨੇ। ਪੇਜ ਨੰਬਰ 2 ਤੇ ਚਲੇ ਗਏ। ਇਹ ਜਨਰਲ ਜਾਤੀ ਸਰਟੀਫਿਕੇਟ, ਹਾਂ ਦੇਖੋ ਇਹ ਦਿੰਦੇ ਆ। ਦੇਖੋ ਦੇ ਵਿੱਚ ਤੁਹਾਨੂੰ ਡਿਟੇਲ ਦੇਣਗੇ ਵੀ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ। ਬਿਨੈਕਾਰ ਦਾ ਪਛਾਣ ਦਾ ਸਬੂਤ, ਰਿਹਾਇਸ਼ ਦਾ ਸਬੂਤ, ਲਾਭਪਾਤਰੀ ਦਾ ਪਛਾਣ ਦਾ ਸਬੂਤ ਅਤੇ ਰਿਹਾਇਸ਼ ਦਾ ਸਬੂਤ, ਨੰਬਰਦਾਰ, ਸਰਪੰਚ, MC ਵਗੈਰਾ ਦੀ ਪਟਵਾਰੀ ਦੀ ਰਿਪੋਰਟ ਤੇ ਸਵੈ ਘੋਸ਼ਣਾ ਪੱਤਰ, ਲਾਭਪਾਤਰੀ ਦਾ ਜਨਮ ਮਿਤੀ ਸਬੂਤ। ਲਾਭਪਾਤਰੀ ਤੇ ਬਿਨੈਕਾਰ ਦੋ ਇਨਸਾਨ ਹੋ ਸਕਦੇ ਹਨ। ਸਮਾਂ ਸੀਮਾ 7 ਦਿਨ, ਫੀਸ 65 ਰੁਪਏ। ਜੇ ਅਸੀਂ ਆਪ ਵੀ ਅਪਲਾਈ ਕਰਨਾ ਤੇ ਜ਼ਿਆਦਾ ਤੁਹਾਨੂੰ ਡਿਟੇਲ ਮਿਲ ਜਾਏਗੀ। ਅਪਲਾਈ ਨੂੰ ਕਲਿੱਕ ਕੀਤਾ, ਸਰਵਿਸ ਨੂੰ ਕਲਿੱਕ ਕੀਤਾ, ਇੱਥੇ ਲਿਖੋ ਕਾਸਟ, CASTE, ਖੋਜ ਨੂੰ ਕਲਿੱਕ ਕਰੋ। ਇਹ ਜਨਰਲ ਜਾਤੀ ਸਰਟੀਫਿਕੇਟ ਹੈ, ਇਸ ਨੂੰ ਦੇਖੋ ਨੂੰ ਕਲਿੱਕ ਕੀਤਾ, ਇਹ ਉਹੀ ਫੀਸ ਦੇ ਵੇਰਵੇ ਆ ਗਏ। ਅਰਜੀ ਪ੍ਰੋਫਾਈਲ ਬਣਾਓ, ਇਹ ਉਹੀ ਡਿਟੇਲ ਆ ਗਈ, ਕਿਹੜੇ ਦਸਤਾਵੇਜ਼ ਤੁਹਾਡੇ ਕੋਲ ਚਾਹੀਦੇ ਨੇ ਹਰ ਹਾਲਤ ਵਿੱਚ, ਚਾਹੇ ਤੁਸੀਂ ਕਿਸੇ ਵੀ ਤਰੀਕੇ ਨਾਲ ਅਪਲਾਈ ਕਰਨਾ ਹੋਵੇ। ਯੂਜ਼ਰ ਮੈਨੂਅਲ ਨੂੰ ਕਲਿੱਕ ਕਰੋ ਤਾਂ ਜ਼ਿਆਦਾ ਡਿਟੇਲ ਮਿਲ ਜਾਏਗੀ, ਉਹ ਇਸ ਤਰ੍ਹਾਂ ਦੀ ਹੋਏਗੀ। ਇਹ ਉਹੀ ਲੋੜੀਂਦੇ ਦਸਤਾਵੇਜ਼ ਸੂਚੀ ਆ ਗਈ। ਇੱਥੇ ਐਪਲੀਕੇਸ਼ਨ ਫਾਰਮ ਵੀ ਇਸ ਨੂੰ ਕਲਿੱਕ ਕਰਕੇ ਲੈ ਸਕਦੇ ਹਾਂ। ਸਮਾਂ ਸੀਮਾ 17 ਦਿਨ। ਜੇਕਰ ਸੇਵਾ ਕੇਂਦਰਾਂ ਰਾਹੀਂ ਸੇਵਾ ਅਪਲਾਈ ਕੀਤੀ ਜਾਂਦੀ ਹੈ ਤਾਂ ਉਪਰੋਕਤ ਸਮਾਂ ਸੀਮਾ ਵਿੱਚ 2 ਦਿਨ ਹੋਰ ਜੋੜ ਦਿੱਤੇ ਜਾਣਗੇ। ਇਹ ਆਪਣੀ ਅਰਜ਼ੀ ਨੂੰ ਟਰੈਕ ਵੀ ਕਰ ਸਕਦੇ ਹਾਂ, ਇੱਥੋਂ ਵੀ ਕਰ ਸਕਦੇ ਹਾਂ ਤੇ ਇੱਥੋਂ ਵੀ ਕਰ ਸਕਦੇ ਹਾਂ। ਇੱਥੋਂ ਸਰਟੀਫਿਕੇਟ ਵੀ ਡਾਊਨਲੋਡ ਕਰ ਸਕਦੇ ਹਾਂ। ਇਸ ਦਸਤਾਵੇਜ਼ਾਂ ਦੀ ਸੂਚੀ ਆ ਗਈ।
ਕਿਹੜੇ ਕਿਹੜੇ ਦਸਤਾਵੇਜ਼ ਤੁਹਾਡੇ ਮੰਨੇ ਜਾਣਗੇ ਨੋਟੀਫਿਕੇਸ਼ਨ ਅਨੁਸਾਰ? ਇਹਨਾਂ ਵਿੱਚੋਂ ਕੋਈ ਵੀ ਇੱਕ, ਆਇਡੈਂਟੀਟੀ ਪ੍ਰੂਫ, ਪਛਾਣ ਦਾ ਸਬੂਤ, ਇਹਨਾਂ ਵਿੱਚੋਂ ਕੋਈ ਇੱਕ ਡਾਕੂਮੈਂਟ ਤੁਹਾਡੇ ਪਾਸ ਹੋਣਾ ਚਾਹੀਦਾ। ਇਹਦੇ ਐਡਰੈਸ ਦੇ ਬਾਰੇ ਵੀ ਇਹਨਾਂ ਵਿੱਚੋਂ ਕੋਈ ਇੱਕ ਅਤੇ proof of date of birth ਵੀ, ਜਨਮ ਮਿਤੀ ਦਾ ਸਬੂਤ ਵੀ ਕੋਈ ਇੱਕ ਹੋਵੇ ਇਹਨਾਂ ਵਿੱਚੋਂ। ਜਿਹੜੀ ਐਪਲੀਕੇਸ਼ਨ ਹੈ, ਉਹ ਤੁਸੀਂ ਇੱਥੋਂ ਡਾਊਨਲੋਡ ਕਰ ਸਕਦੇ ਆ ਅਤੇ ਉਸਨੂੰ ਸਟੱਡੀ ਕਰ ਸਕਦੇ ਹੋ। ਉਹ ਕਿਸ ਤਰ੍ਹਾਂ ਦੀ ਐਪਲੀਕੇਸ਼ਨ ਹੋਵੇਗੀ? ਉਸ ਤਰ੍ਹਾਂ ਦੀ ਹੋਵੇਗੀ। ਇਹ ਐਪਲੀਕੇਸ਼ਨ ਹੈ ਮੇਨ, ਇਹ ਮੇਨ ਸਵੈ ਘੋਸ਼ਣਾ ਪੱਤਰ ਉਹਦੇ 'ਤੇ ਆ ਗਿਆ, ਜਿਹੜਾ ਤੁਹਾਡੇ ਕੋਲੋਂ ਹਰ ਹਾਲਤ 'ਚ ਮੰਗਣਗੇ ਉਹ। ਅਤੇ ਜੇ ਅਸੀਂ ਮੁੜ ਸਾਈਟ 'ਤੇ ਜਾਂਦੇ ਹਾਂ ਤਾਂ ਤੁਸੀਂ ਆਪਣਾ ਯੂਜ਼ਰ ID ਬਣਾ ਸਕਦੇ ਹਾਂ ਉਸੇ ਤਰੀਕੇ ਨਾਲ, ਅਤੇ ਤੁਸੀਂ ਸਾਰੇ ਡਾਕੂਮੈਂਟ ਇਕੱਠੇ ਕਰਕੇ, ਚਾਹੇ ਤੁਸੀਂ ਆਪ ਅਪਲਾਈ ਕਰਨਾ ਹੋਵੇ, ਚਾਹੇ ਸੇਵਾ ਕੇਂਦਰ 'ਤੇ ਜਾਣਾ ਹੋਵੇ, ਚਾਹੇ ਡੋਰ ਸਟੈਪ ਡਿਲੀਵਰੀ ਲੈਣੀ ਹੋਵੇ, ਤਾਂ ਦਸਤਾਵੇਜ਼ ਉਹੀ ਚਾਹੀਦੇ ਹਨ। ਅਤੇ ਤੁਸੀਂ ਜ਼ਿਆਦਾ ਹੋਰ ਵੀ ਵੀਡੀਓ ਦੇਖ ਸਕਦੇ ਆ APNA TEHSILDAR YouTube channel 'ਤੇ, ਜਿੱਥੇ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਹਰੇਕ ਸੇਵਾ ਬਾਰੇ ਛੋਟੀ ਛੋਟੀਆਂ ਵੀਡੀਓਜ਼ ਮਿਲਦੀਆਂ ਹਨ। ਧੰਨਵਾਦ ਜੀ।